ਸੇ ਪੰਜਾਬ ਹਰਿਆਣਾ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆਂ ਕਿ ਇਹ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਬਣ ਗਿਆ ਸ਼ੰਭੂ ਬਾਡਰ ਤੇ ਖਨੌਰੀ ਬਾਡਰ ਤੇ ਹਾਜ਼ਰੀਆਂ ਲਗਾਓ ਕੋਈ ਵੀ ਅੰਦੋਲਨ ਮਤਾਵਾ ਪਹਿਣਾ ਤੋਂ ਬਿਨਾਂ ਤੋਂ ਬਗੈਰ ਜਿੱਤਿਆ ਨਹੀਂ ਜਾਂਦਾ ਹੁੰਦਾ ਇਸ ਤਰੀਕੇ ਨਾਲ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੇ ਇੱਥੇ ਲੰਗਰ ਚਲਾਏ ਨੇ ਜਥੇਬੰਦੀਆਂ ਨੇ ਚਲਾਏ ਸਾਰਿਆਂ ਦਾ ਧੰਨਵਾਦ ਕਰਦੇ ਆਂ ਕਿਹੇ ਮੋਰਚਾ ਮੰਗਾ ਮੰਨਣ ਤੋਂ ਬਗੈਰ ਭਾਵੇਂ ਕਿੰਨਾ ਵੀ ਸੰਘਰਸ਼ ਕਰਨਾ ਪਵੇ ਖਤਮ ਨਹੀਂ ਹੋਊਗਾ ਮਰਜੀ ਆ ਸਰਕਾਰ ਦੀ ਉਹ ਚੋਣ ਜਾਬਤੇ ਚ ਲੈ ਜਨ ਮਰਜੀ ਆ ਪਹਿਲੋ ਹੱਲ ਕਰ ਲੈਣ ਅਸੀਂ ਕਿਹੜੀ ਐਮਪੀ ਦੀ ਇਲੈਕਸ਼ਨ ਲੜਨੀ ਆ ਜਾਂ ਪੋਲਿੰਗ ਬੂਥਾਂ ਤੇ ਜਾ ਕੇ ਜੰਟੀ ਕਰਨੀ ਆ ਅਸੀਂ ਸੰਘਰਸ਼ ਕਰਨਾ ਹਰ ਹਾਲ ਦੇ ਵਿੱਚ ਸੰਘਰਸ਼ ਜੜਾ ਵਾ ਜਾਰੀ ਰਹਿਣਾ ਕਿਸਾਨ ਮਜ਼ਦੂਰ ਮੋਰਚਾ ਦੇ ਆਗੂ ਸਰਵੰਤ ਸਿੰਘ ਪੰਦੇਰਵਾਲੋਂ ਅੱਜ ਸਾਰੇ ਕਿਸਾਨਾਂ ਨੂੰ ਮੋੜ ਸੱਦਾ ਦਿੱਤਾ ਗਿਆ ਹੈ ਉਹਨਾਂ 26 ਫਰਵਰੀ ਤੋਂ ਲੈ ਕੇ ਅਗਲੇ ਦਿਨਾਂ ਤੱਕ ਦੇ ਜੋ ਪ੍ਰੋਗਰਾਮ ਉਲੀਕੇ ਨੇ ਉਹਨਾਂ ਬਾਰੇ ਵੀ ਦੱਸਿਆ ਤੇ 26 ਨੂੰ ਸਵੇਰੇ ਸਾਰੇ ਦੇਸ਼ ਦੇ ਪੰਜਾਬ ਦੇ ਪਿੰਡਾਂ ਵਿੱਚ WTO ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਸਾੜਾਂਗੇ ਤੇ ਦੁਪਹਿਰ ਬਾਅਦ ਜਿਹੜੇ ਦਿਓ ਕੱਦ ਪੁਤਲੇ ਬਣਾਉਣੇ ਆ ਉਹਨਾਂ ਦਾ ਸ਼ੰਭੂ ਤੇ ਖਨੌਰੀ ਵਿੱਚ ਜਿਹੜਾ ਵਾ ਉਹਨਾਂ ਨੂੰ ਸਾੜਿਆ ਜਾਊਗਾ ਇਸ ਤਰ੍ਹਾਂ 27 ਨੂੰ ਮੀਟਿੰਗਾਂ ਹੋਣਗੀਆਂ 28 ਨੂੰ ਵੀ ਮੀਟਿੰਗਾਂ ਕਰਾਂਗੇ ਤੇ 29 ਨੂੰ ਅਗਲਾ ਐਲਾਨ ਕਰਾਂਗੇ ਅਸੀਂ ਪੰਜਾਬ ਹਰਿਆਣਾ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆਂ ਕਿ ਇਹ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਬਣ ਗਿਆ ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹਾਜ਼ਰੀਆਂ ਲਗਾਓ ਕੋਈ ਵੀ ਅੰਦੋਲਨ ਮਤਾਵਾ ਪੈਣਾ ਤੋਂ ਬਿਨਾਂ ਤੋਂ ਜਿੱਤਿਆ ਨਹੀਂ ਜਾਂਦਾ ਹੁੰਦਾ ਤੋਂ ਮਤਾਵਾ ਭੈਣਾ ਨੂੰ ਬੇਨਤੀ ਆ ਪੀ ਇਹਨਾਂ ਦੋਹਾਂ ਬਾਰਡਰਾਂ ਤੇ ਕੱਲ ਵੀ ਬੀਬੀਆਂ ਵੱਡੇ ਪੱਦਰ ਤੇ ਪਹੁੰਚੀਆਂ ਤੋਂ ਵੱਡੇ ਪੱਦਰ ਤੇ ਮਤਾਵਾ ਭੈਣਾ ਆਪਦੀ ਸੁਵਿਧਾ ਅਨੁਸਾਰ ਆਜਿਆ ਕਰ ਨੇੜੇ ਵਾਲੀਆਂ ਵਾਪਸ ਹੋ ਜਾਕਰ ਵੱਧ ਤੋਂ ਵੱਧ ਮਤਾਵਾ ਭੈਣਾ ਦੀ ਹਾਜ਼ਰੀ ਲੱਗਣੀ ਚਾਹੀਦੀ ਆ ਜਿਸ ਤਰੀਕੇ ਨਾਲ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੇ ਇੱਥੇ ਲੰਗਰ ਚਲਾਏ ਨੇ ਜਥੇਬੰਦੀਆਂ ਨੇ ਚਲਾਏ ਸਾਰਿਆਂ ਦਾ ਧੰਨਵਾਦ ਕਰਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਅਰੇ ਫੈਸਲਾ ਕਰਾਂਗੇ ਇਹ ਮੋਰਚਾ ਮੰਗਾ ਮੰਨਣ ਤੋਂ ਬਗੈਰ ਭਾਵੇਂ ਕਿੰਨਾ ਵੀ ਸੰਘਰਸ਼ ਕਰਨਾ ਪਵੇ ਖਤਮ ਨਹੀਂ ਹੋਊਗਾ ਇਹ ਮੰਗਾ ਦਾ ਨਿਬੇੜਾ ਕਰੂਗਾ ਮਰਜ਼ੀ ਆ ਸਰਕਾਰ ਦੀ ਉਹ ਚੋਣ ਜਾਬਤੇ ਚ ਲੈ ਜਾਣ ਮਰਜ਼ੀ ਆ ਪਹਿਲੋ ਹੱਲ ਕਰ ਲੈਣ ਅਸੀਂ ਕਿਹੜੀ ਐਮਪੀ ਦੀ ਇਲੈਕਸ਼ਨ ਲੜਨੀ ਆ ਜਾਂ ਪੋਲਿੰਗ ਬੂਥਾਂ ਤੇ ਜਾ ਕੇ ਜੈਂਟੀ ਕਰਨੀ ਆ ਅਸੀਂ ਸੰਘਰਸ਼ ਕਰਨਾ ਹਰ ਹਾਲ ਦੇ ਵਿੱਚ ਸੰਘਰਸ਼ ਜੜਾ ਵਾ ਜਾਰੀ ਰੱਖੂ ਕਨੈਕਟ ਨਿਊਜ਼ ਰੂਮ ਤੋਂ ਹਰਜੋਤ ਔਰ ਦੀ ਰਿਪੋਰਟ